Pind kale ke blog 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ, ਕਿਵੇਂ, ਠੀਕ ਠਾਕ ਹੋ ਜੀ? ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਵੀਡੀਓ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਵਾਂਗੇ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹਿਲਾਂ ਪਹੁੰਚੂਗਾ। ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਤੁਹਾਡਾ ਆਪਣੇ ਨਾਲ ਜੁੜਨ ਦਾ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਖਾਸ ਵੀਡੀਓ। ਪਹਿਲਾਂ ਤਾਂ ਆਪਾਂ ਤੁਹਾਨੂੰ ਦਿਖਾਉਣੇ, ਆਪਾਂ ਅੱਜ ਚੈਨੀ ਬਦਲ ਲਈ, ਛੋਟੀ ਪਾ ਲਈ। ਵੈਸੇ ਮੈਨੂੰ ਛੋਟੀ ਘੱਟ ਚੰਗੀ ਲੱਗਦੀ ਆ। ਇਹ ਲੌਕਟ ਵਾਲੀ ਹੈ ਵੀ, ਇਹਦੇ 'ਚ ਵੀ ਲੌਕਟ ਆ। ਤਿੰਨ ਤਾਂ ਲੌਕਟ ਵਾਲੀਆਂ। ਹਾਂ, ਇਹ ਵੀ ਲੌਕਟ ਵਾਲੀ, ਇਹਦੇ ਨਾਲ ਤਾਂ ਸੈੱਟ ਆ ਵੈਸੇ ਟੌਪਸਾਂ ਨਾਲ। ਤੇ ਇਹ ਫਿਰ ਮੈਂ ਅੱਜ ਪਾ ਲਈ। ਵੈਸੇ ਮੈਨੂੰ ਚੰਗੀ ਜਿਹੀ ਨਹੀਂ ਲੱਗਦੀ ਸੀ ਛੋਟੀ ਥੋੜ੍ਹੀ ਜ਼ਿਆਦਾ। ਜਿਹੜੀ ਇੱਕ ਇਹਦੇ ਨਾਲ ਦੀ ਲੰਬੀ ਵੱਧ, ਉਹ ਜ਼ਿਆਦਾ ਲੰਬੀ, ਉਹਦੇ ਵਿੱਚ ਲੌਕਟ ਆ। ਲੌਕਟ ਇਹਦੇ ਵਿੱਚ ਵੀ ਆ, ਇਹਦੇ ਵਿੱਚ ਸਟੋਨਾ ਜਿਹਾ ਲੌਕਟ ਆ। ਫਿਰ ਮੈਂ ਕੱਲੇ ਜੀ ਪਰ ਇੱਕ ਕੰਨਾਂ ਵਾਲੇ ਵੀ ਆਪਾਂ ਬਦਲ ਲਿਆ ਅੱਜ। ਚਲੋ ਜੀ ਠੀਕ ਆ। ਇਹ ਤਾਂ ਮੈਨੂੰ ਵੈਸੇ ਐ ਨੇੜੇ ਦਿਸ ਗਈ ਤੇ ਮੈਂ ਤੁਹਾਨੂੰ ਦਿਖਾਉਣ ਲੱਗ ਗਈ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਨਾ। ਅੱਜ ਆਪਾਂ ਤੁਹਾਡੇ ਲਈ ਬਹੁਤ ਖਾਸ ਵੀਡੀਓ ਲੈ ਕੇ ਆਏ ਹਾਂ। ਚਲੋ ਜਿੰਨੀ ਕੁ ਆਪਾਂ ਨੂੰ ਨੌਲੇਜ ਆ, ਜਾਣਕਾਰੀ, ਆਪਾਂ ਉਨੀ ਕੁ ਤੁਹਾਡੇ ਨਾਲ ਸਾਂਝੀ ਕਰਦੇ ਹੁੰਦੇ ਹਾਂ। ਜਾਂ ਜਿੱਦਾਂ ਮੈਨੂੰ ਕੋਈ ਚੰਗਾ ਲੱਗੇ ਵੀ ਮੈਂ ਅੱਜ YouTube 'ਤੇ ਵੀਡੀਓ ਲੈ ਕੇ ਆਵਾਂ, ਵੀ ਮੈਨੂੰ ਆਪ ਦੇ ਆਪ ਨੂੰ ਚੰਗਾ ਲੱਗੇ ਵੀ ਮੈਂ ਅੱਜ YouTube family ਪਰਿਵਾਰ ਨੂੰ ਵਿਖਾਵਾਂ ਮੈਂ ਇਹ ਚੀਜ਼, ਤੇ ਫਿਰ ਮੈਂ ਉਹ ਤੁਹਾਨੂੰ ਦਿਖਾਉਣੀ ਹੁੰਦੀ ਆ। ਜ਼ਿਆਦਾ ਨਹੀਂ ਵੈਸੇ ਮੈਂ ਦਿਖਾਉਂਦੀ ਹੁੰਦੀ ਕੋਈ ਵੀ ਅੱਜ ਅਸੀਂ ਇੱਥੇ ਗਏ ਸੀ, ਅੱਜ ਅਸੀਂ ਆਹ ਕੀਤਾ ਸੀ, ਮੈਨੂੰ ਉਹ ਨਹੀਂ ਚੰਗਾ ਲੱਗਦਾ। ਜਿੱਦਾਂ ਮੈਨੂੰ ਕੋਈ ਚੰਗਾ ਲੱਗੇ ਵੀ ਮੈਂ ਤੁਹਾਨੂੰ ਆਹ ਚੀਜ਼ ਦਿਖਾਵਾਂ, ਤੁਹਾਨੂੰ ਸ਼ੇਅਰ ਕਰਾਂ, ਫਿਰ ਮੈਂ ਦਿਖਾਉਣੀ ਹੁੰਦੀ ਆ। ਤੇ ਕਾਫੀ ਦਿਨਾਂ ਤੋਂ ਸੋਚਦੀ ਸੀਗੀ ਵੀ ਮੈਂ ਆਖਿਆ ਵੀ ਮੈਂ YouTube family ਭੈਣਾਂ ਵੀ ਪਰਿਵਾਰ ਮੇਰੇ ਨਾਲ ਜੁੜਿਆ, ਉਹਨਾਂ ਲਈ ਕੁਛ ਖਾਸ ਲੈ ਕੇ ਵੀ ਆਵਾਂ। ਡੇਲੀ ਕਿਤੇ ਮੈਂ ਕੱਪੜਾ ਦਿਖਾਉਣੀ ਆ, ਕਦੇ ਕੋਈ ਜਾਕਟਾਂ ਕੋਟੀਆਂ ਵੈਸੇ ਤੁਹਾਨੂੰ ਦਿਖਾਉਂਦੀ ਰਹਿੰਦੀ, ਕੁਛ ਬਣਾਇਆ ਕੀਤਾ ਵੀ ਕੁਛ ਮੈਂ ਖਾਸ ਵੀ ਲੈ ਕੇ ਆਵਾਂ, ਜੋ ਵੀ ਮੇਰਾ ਅਜਮਾਇਆ ਹੋਇਆ ਲੈ ਕੇ ਮੈਂ ਤੁਹਾਡੇ ਕੋਲੇ ਉਹੀ ਆਉਣੀ। ਮੈਂ ਝੂਠ ਤਫੰਨੇ ਜਿਹੇ ਨਹੀਂ ਲੈ ਕੇ, ਨਾ ਮੈਨੂੰ ਝੂਠ ਤਫੰਨੇ ਚੰਗੇ ਲੱਗਦੇ, ਨਾ ਮੈਂ ਮਾਰਾਂ, ਨਾ ਮੈਨੂੰ ਵਡਿਆਈ ਵਡੂਈ ਵਧੀਆ ਲੱਗਦੀ ਹੈ ਮੈਨੂੰ। ਮੈਂ ਇਹ ਚੀਜ਼ਾਂ ਤੋਂ ਬਹੁਤ ਦੂਰ ਹਾਂ। ਤੇ ਅੱਜ ਆਪਾਂ ਖਾਸ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ।
ਉਹਦੀ ਲੋੜ ਹਰ ਇੱਕ ਨੂੰ ਹੁੰਦੀ ਆ। ਇਹ ਨਹੀਂ ਹੁੰਦਾ ਵੀ ਜਾਂ ਮੈਨੂੰ ਲੋੜ ਆ, ਹਰ ਇੱਕ ਨੂੰ ਭੈਣਾਂ ਨੂੰ ਅੱਜ ਦੇ ਸਮੇਂ ਦੇ ਹਿਸਾਬ ਨਾਲ ਵੀ ਜਾਣੀ ਮਨੀ ਦੇ ਰਿਲੇਟਡ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਜਿੱਦਾਂ ਵੀ ਆਪਾਂ ਕਹਿੰਦੇ ਨੇ ਆਪਾਂ ਪੈਸਾ ਕਮਾਉਣੇ ਬਹੁਤ ਆ, ਜੇ ਆਪਣੇ ਕੋਲ ਟਿਕਦਾ ਨਹੀਂ ਜਾਂ ਆਪਾਂ ਮਿਹਨਤ ਕਰਦੇ ਉਹਨਾਂ ਪੈਸਾ ਆਪਾਂ ਨੂੰ ਬਣਦਾ ਨਹੀਂ। ਵੀ ਇੱਦਾਂ ਮੈਂ ਤੁਹਾਡੇ ਲਈ ਇੱਕ ਚੀਜ਼ ਲੈ ਕੇ ਆਈ ਹਾਂ, ਮੇਰੀ ਖੁਦ ਦੀ ਅਜ਼ਮਾਈ ਹੋਈ ਆ ਅਤੇ ਮੈਂ ਖੁਦ ਕਰਦੀ ਹਾਂ। ਪਹਿਲਾਂ ਤਾਂ ਕਈ ਵਾਰ ਮੈਨੂੰ ਫੀਲ ਵੀ ਹੋ ਜਾਂਦਾ ਵੀ ਮੈਂ ਕੋਈ ਇਸ ਤਰ੍ਹਾਂ ਵੀਡੀਓ ਲੈ ਕੇ ਆਈ ਵੀ ਜਿਹਦੇ ਨਾਲ ਵੀ ਮੈਨੂੰ, ਕਿਉਂਕਿ ਜੀ ਵੀਡੀਓ ਪਾਉਣ ਵਾਲੇ ਨੂੰ ਤਾਂ ਨਹੀਂ ਲੱਗਦਾ, ਜਿਹੜੀ ਪਬਲਿਕ ਨੇ ਵੀਡੀਓ ਦੇਖਣੀ ਆ ਉਹ ਥੋੜ੍ਹੀ ਜਿਹੀ ਆਊਟ ਨਾ ਹੋ ਜਾਵੇ। ਮੈਨੂੰ ਇਹ ਚੀਜ਼ ਤੋਂ ਮੈਂ ਨਾ ਸੋਚ ਸਮਝ ਕੇ ਚੀਜ਼ ਵੀ ਵੀਡੀਓ ਪਾਉਣੀ ਹੁੰਦੀ, ਵੀ ਮੈਨੂੰ ਆਏਂ ਹੁੰਦਾ ਵੀ ਮੈਂ ਕਿੱਥੋਂ ਤੱਕ ਵੀਡੀਓ ਜਾਣੀ ਹੁੰਦੀ ਆ। ਮੈਂ ਤਾਂ ਹੁਣ ਰੂਮ 'ਚ ਬੈਠੀ ਹਾਂ, ਆਪਾਂ ਤਾਂ ਬੈਠੀ ਨੇ ਵੀਡੀਓ ਪਾ ਦੇਣੀ ਆ ਅਤੇ ਪਰ ਦੇਖਣ ਵਾਲੇ ਨੂੰ ਥੋੜ੍ਹਾ ਚੰਗਾ ਲੱਗੇ ਵੀਡੀਓ ਵੀ ਪਾਈ ਆ, ਹੈ ਨਾ। ਅਤੇ ਅੱਜ ਮੇਰਾ ਜੀ ਕੀਤਾ, ਮੈਂ ਕਿਹਾ ਜੀ ਮੈਂ ਆਪਣੀ YouTube family ਨੂੰ ਕੁਛ ਖਾਸ ਵੀਡੀਓ ਦਿਖਾਵਾਂ। ਪਰਸੋਂ ਮੈਂ ਪਾਈ ਸੀ ਜਲੇਬੀਆਂ ਵਾਲੀ ਅਤੇ ਬਹੁਤ ਤੁਹਾਡਾ ਪਿਆਰ ਮਿਲਿਆ, ਬਹੁਤ ਤੁਸੀਂ ਕਮੈਂਟ ਸੋਹਣੇ ਸੋਹਣੇ ਕੀਤੇ ਆ, ਮੈਨੂੰ ਬਹੁਤ ਵਧੀਆ ਲੱਗਿਆ। ਇੱਕ ਭੈਣ ਨੇ ਕਮੈਂਟ ਕੀਤਾ ਸੀ, ਭੈਣੇ ਵੀ ਅਸੀਂ ਵੀ ਖਾਣ ਵਾਸਤੇ ਆਉਣੇ। ਨਹੀਂ ਭੈਣੇ, ਜ਼ਰੂਰ ਆਇਓ ਕਿਤੇ ਤੁਸੀਂ ਨਾ ਇੱਧਰ ਕਿਤੇ ਨੇੜੇ ਹੋਏ ਤਾਂ ਤੁਸੀਂ ਜ਼ਰੂਰ ਸਾਨੂੰ ਮਿਲ ਕੇ ਜਾਇਓ। ਕਹਿੰਦੇ ਸੀ ਖਾਣ ਵੀ ਜਲੇਬੀ। ਵੈਸੇ ਉਹਨਾਂ ਤਾਂ ਚਾਹ ਕੀਤੀ ਸੀ, ਕੋਈ ਗੱਲ ਨਹੀਂ, ਕਦੇ ਤੁਸੀਂ ਤੁਹਾਡਾ ਵੀ ਇੱਧਰ ਬਾਘੇ ਪੁਰਾਣੇ ਨੇੜੇ ਕਿਤੇ ਤੁਹਾਡਾ ਗੇੜਾ ਵੱਜੇ ਤੇ ਘਰੇ ਮਿਲ ਕੇ ਜਾਇਓ। ਅਤੇ ਇੱਕ ਭੈਣ ਨੇ ਕਿਹਾ ਸੀ ਵੀ ਸਾਨੂੰ ਜਲੇਬੀਆਂ ਬਣਾਉਣੀਆਂ ਦੱਸੋ। ਹਾਂਜੀ, ਬਣਾਉਣੀਆਂ ਜ਼ਰੂਰ ਦੱਸਾਂਗੇ। ਅਤੇ ਬਹੁਤ ਤਰ੍ਹਾਂ ਦੇ ਬਹੁਤ ਸੋਹਣੇ ਕਮੈਂਟ ਆਏ, ਵੈਸੇ ਮੈਨੂੰ ਬਹੁਤ ਚੰਗਾ ਲੱਗੀ ਇਹ ਚੀਜ਼ ਮੈਨੂੰ। ਜਲੇਬੀ ਬਣਦੀ ਬਹੁਤ ਵਧੀਆ ਨੇ, ਜੇ ਕਿ ਮਤਲਬ ਸਹੀ ਤਰੀਕੇ ਨਾਲ ਬਣਾਈਆਂ ਜਾਣ, ਪ੍ਰੋਪਰ ਹਰੀ ਸਾਰੀ ਚੀਜ਼ ਸਹੀ ਪਾਈ ਜਾਵੇ, ਬਹੁਤ ਵਧੀਆ ਬਣਦੀਆਂ ਨੇ। ਅਤੇ ਮੈਂ ਬਣਾ ਕੇ ਤੁਹਾਨੂੰ ਦਿਖਾਉਂਗੀ। ਅਤੇ ਇਹ ਲੈ ਕੇ ਆਏ ਜੀ ਆਪਾਂ ਤੁਹਾਨੂੰ ਦਿਖਾਉਣੇ ਮੋਰ ਦੇ ਖੰਭ, ਕਿਉਂਕਿ ਫਿਰ ਜ਼ਿਆਦਾ ਆਪਾਂ ਬੋਲੀ ਜਾਂਦੇ ਵੀਡੀਓ ਵੀ ਜ਼ਿਆਦਾ ਲੰਬੀ ਹੋ ਜੂ ਨਾ। ਦੇਖੋ ਜੀ, ਆਪਾਂ ਮੋਰਾਂ ਦੇ ਖੰਭ ਲੈ ਕੇ ਆਏ ਹਾਂ। ਬਹੁਤ ਤੁਹਾਡੇ ਲਈ ਖਾਸ ਵੀਡੀਓ ਆ ਇਹ, ਮੇਰੇ YouTube family ਭੈਣਾਂ ਲਈ, ਜਿੱਥੋਂ ਤੱਕ ਵੀਡੀਓ ਆਪਣੀ ਪਹੁੰਚੂਗੀ। ਲਓ ਜੀ, ਇਹ ਆਪਣੇ ਮੋਰਾਂ ਦੇ ਖੰਭ ਆ, ਆਪਣੇ ਆਪ ਦੇ ਮੋਰ ਸੀ। ਮੈਂ ਤੁਹਾਨੂੰ ਉਹ ਵੀਡੀਓ ਵੀ ਸ਼ਾਰਟ ਦੇ ਵਿੱਚ ਵੀ ਪਾਈ ਹੋਈ ਆ, ਸ਼ਾਰਟ ਦੇ ਵਿੱਚ ਵੀਡੀਓ ਆਪਣੀ ਪਾਈ ਹੋਈ ਆ। ਅਤੇ ਉਹ ਆਪਣੇ ਮੋਰ ਨਾ ਕੁੱਤਿਆਂ ਨੇ, ਬਾਹਰਲਿਆਂ ਨੇ ਵੀ ਮਤਲਬ ਉਹਨੂੰ ਘੇਰ ਕੇ ਵਿਚਾਰੇ ਦੰਦ ਦੁੰਦ ਡੂੰਘੇ ਜਿਹੇ ਮਾਰੇ ਸੀਗੇ ਤੇ ਉਹ ਮਾਰਤਾ ਸੀਗਾ। ਤੁਹਾਨੂੰ ਫੋਟੋ ਹੋਣੀ ਆ, ਗੈਵੀ ਦੇ ਚੱਕਿਆ ਵਾ ਕੋਲ, ਤੁਹਾਨੂੰ ਦਿਖਾਉਂਗੀ। ਤੇ ਆਪਾਂ ਆਂਡੇ ਲਿਆਂਦੇ ਸੀ ਖਰੜ ਤੋਂ, ਖਰੜ ਤੋਂ ਹੀ ਲਿਆਂਦੇ ਸ਼ਾਇਦ, ਆਂਡੇ ਮੰਗਵਾਏ ਸੀ ਆਪਾਂ। ਤੇ ਕੁਕੜੀ ਹੇਠਾਂ ਰੱਖ ਕੇ ਆਪਾਂ ਚਾਰ ਬੱਚੇ ਖਨੇ ਆਂਡੇ ਰੱਖੇ ਸੀ, ਉਹਦੇ ਵਿੱਚੋਂ ਦੋ ਨਿਕਲਿਆ ਸੀ ਮੋਰ ਦੇ ਬੱਚੇ, ਕੁਕੜੀ ਨੇ ਪਾਲੇ ਸੀ ਯਾਨੀ ਕਿ। ਤੇ ਉਹਨਾਂ 'ਚ ਇੱਕ ਤਾਂ ਛੋਟਾ ਮਰ ਗਿਆ ਸੀ, ਇੱਕ ਬਹੁਤ ਵੱਡਾ, ਕਾਫੀ ਵੱਡਾ ਹੋ ਗਿਆ ਸੀ। ਤੁਹਾਨੂੰ ਮੈਂ ਦਿਖਾਊਂ, ਬਹੁਤ ਐ ਪਹਿਲਾਂ ਪਾਉਂਦਾ ਹੁੰਦਾ ਸੀਗਾ, ਬਹੁਤ ਕਾਫੀ ਵੱਡਾ ਹੋਇਆ ਸੀਗਾ। ਵੀ ਬਾਹਲਾ ਵੀ ਨਹੀਂ ਸੀ ਵਿਚਾਰਾ ਹਜੇ ਵੱਡਾ ਹੋਇਆ, ਛੋਟੀ ਹਿਸਾਬ ਵਾਹਵਾ ਹੋ ਗਿਆ ਸੀਗਾ। ਤੇ ਉਹ ਜਦ ਕੁੱਤਿਆਂ ਨੇ ਦੰਦ ਡੂੰਘੇ ਮਾਰੇ ਤੇ ਉਹਦੇ ਖੰਭ ਨਾ ਫਿਰ ਆਪਣੀ ਗੈਵੀ ਨੇ ਰੱਖ ਲਏ ਸੀਗੇ, ਕਿਉਂਕਿ ਖੰਭ ਤਾਂ ਘਰੇ ਵੀ ਝਾੜ ਦਿੰਦਾ ਹੁੰਦਾ ਸੀ, ਫਿਰ ਆਪਾਂ ਉਹ ਵੀ ਰੱਖ ਲੈਂਦੇ ਸੀ। ਇਹ ਜੀ ਸ਼ੁੱਧ ਮੋਰ ਦੇ ਖੰਭ ਆ। ਜੇ ਆਪਾਂ ਮਤਲਬ ਸ਼ੋਪ ਤੋਂ ਲੈਣ ਜਾਂਦੇ, ਉਹ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਆਪਣੀ ਸ਼ੁੱਧ ਆ ਕਿੱਦਾਂ, ਹੈ ਨਾ। ਇਹ ਫਿਰ ਆਪਾਂ ਖੰਭ ਰੱਖ ਲਏ ਸੀ। ਇਹ ਟਿੱਕੀਆਂ ਵੱਡੀਆਂ ਹੋ ਗਈਆਂ ਸੀ, ਆਹ ਤਾਂ ਛੋਟੇ ਸੀ ਹਜੇ, ਕਿਉਂਕਿ ਛੋਟਾ ਹੀ ਸੀ, ਬਾਹਲਾ ਵੱਡਾ ਹੈ ਨਹੀਂ ਸੀ ਉਹ। ਤੇ ਇਹ ਆਪਣੇ ਘਰ ਦੇ ਮੋਰ ਦੇ ਖੰਭ ਆ ਇਹ। ਜੇਕਰ ਤੁਹਾਨੂੰ ਵੀ ਮਿਲ ਜਾਣ ਤਾਂ, ਪਰ ਹੁਣ ਮੋਰ ਦੇ ਯਾਨੀ ਜੇ ਤੁਸੀਂ ਸ਼ੋਪ ਤੋਂ ਲੈਣ ਜਾਓ, ਪਤਾ ਨਹੀਂ ਹੁੰਦਾ ਵੀ ਖਣੀ ਕਹਿੰਦੇ ਹੁੰਦੇ ਪਲਾਸਟਿਕ ਦੇ ਹੁੰਦੇ ਆ, ਤੇ ਮਿਲ ਵੀ ਜਾਂਦੇ ਹੋਣਗੇ ਤਾਂ। ਇਹ ਫਿਰ ਅਸੀਂ ਇਕੱਠੇ ਕਰਕੇ ਅਸੀਂ ਇਸ ਤਰ੍ਹਾਂ ਰੱਖ ਲਏ ਸੀ। ਦੇਖੋ ਜੀ, ਇਹਨੂੰ ਤੁਸੀਂ, ਮੈਂ ਤੁਹਾਨੂੰ ਦਿਖਾਉਣ ਦਾ ਮਤਲਬ ਅੱਜ ਇਹੀ ਸੀ, ਵੀਡੀਓ ਬਣਾਉਣ ਦਾ ਮਤਲਬ ਮੇਰਾ ਇਹੀ ਸੀ ਕਿ ਮੈਂ ਇਹ ਦਿਖਾਵਾਂ ਤੁਹਾਨੂੰ। ਜੇਕਰ ਇਸ ਤਰ੍ਹਾਂ ਤੁਹਾਨੂੰ ਖੰਭ ਮਿਲਦਾ ਵਾ, ਸ਼ੁੱਧ ਖੰਭ, ਤੁਸੀਂ ਆਪਦੀ ਸਾਰਾ ਖੰਭ ਪਾਉਣ ਦੀ ਕੋਈ ਲੋੜ ਨਹੀਂ, ਤੁਸੀਂ ਕੱਟ ਕੇ ਇੰਨਾ ਕੱਟੋ। ਆ ਵੀ ਹਜੇ ਟਿੱਕੀਆਂ ਬਣਦੀਆਂ ਸੀਗੀਆਂ, ਆਹ ਦੇਖੋ ਟਿੱਕੀਆਂ ਹਜੇ ਬਣਨੀਆਂ ਸ਼ੁਰੂ ਹੋਈਆਂ ਸੀ। ਤੁਸੀਂ ਭਾਵੇਂ ਇੰਨਾ ਖੰਭ ਹੀ ਕੱਟ ਲਓ, ਜ਼ਿਆਦਾ ਨਹੀਂ, ਇੰਨੇ ਕੱਟੋ। ਇਹਨੂੰ ਤੁਸੀਂ ਕੱਚੀ ਲੱਸੀ ਨਾਲ ਧੋ ਕੇ, ਇਹ ਮਨੀ ਦੇ ਲਈ ਮੈਂ ਤੁਹਾਨੂੰ ਦੱਸ ਰਹੀ ਹਾਂ। ਤੁਸੀਂ ਕਹੋਗੇ ਵੀਡੀਓ ਦੀਦੀ ਇੰਨਾ ਚਿਰ ਵੀ ਬੋਲੀ, ਤੁਹਾਨੂੰ ਦੱਸਿਆ ਨਹੀਂ ਹੈ ਕਾਹਦੇ ਵਾਸਤੇ ਆ। ਜਿਨ੍ਹਾਂ ਦੇ ਘਰ ਧਨ ਨੂੰ ਰੁਕਦਾ ਨਹੀਂ, ਜ਼ਿਆਦਾ ਖਰਚੇ ਹੁੰਦੇ ਆ, ਆਉਂਦਾ ਨਹੀਂ, ਮੈਂ ਉਹਨਾਂ ਲਈ ਵੀਡੀਓ ਬਣਾਈ ਆ। ਇਹਨੂੰ ਤੁਸੀਂ ਕੱਚੀ ਲੱਸੀ ਨਾਲ ਧੋ ਕੇ ਜਿੱਥੇ ਤੁਸੀਂ ਧੂਪ ਜੋਤ ਕਰਦੇ ਆ, ਤੁਸੀਂ ਉਹਨੂੰ ਉੱਥੇ ਧੂਪ ਜੋਤ ਕਰ ਦਿਓ। ਧੂਪ ਜੋਤ ਕਰਕੇ ਇਹਨੂੰ ਤੁਸੀਂ ਫਿਰ ਇਹਨੂੰ ਤੁਸੀਂ ਦੂਜੇ ਦਿਨ ਤੱਕ, ਇੱਕ ਦਿਨ ਰਾਤ ਪਿਆ ਰਹਿਣ ਦਿਓ। ਦੂਜੇ ਦਿਨ ਇਹਨੂੰ ਚੱਕ ਕੇ ਤੁਸੀਂ ਆਪਦੇ ਪਰਸ 'ਚ ਪਾ ਲਓ, ਬਟੂਏ 'ਚ ਪਾ ਲਓ, ਕਾਸੇ 'ਚ ਪਾ ਲਓ। ਦੇਖੋ, ਪਰਸ 'ਚ ਪਾਓ, ਬਟੂਏ 'ਚ ਪਾਓ, ਇਹਨੂੰ ਪਾਓ ਤੁਸੀਂ। ਕਦੇ ਤੁਹਾਡੇ ਪਰਸ 'ਚੋਂ ਜਿਹਦੇ ਵਿੱਚ ਪਾਉਂਗੇ, ਨਾ ਤਾਂ ਤੁਹਾਡਾ ਧਨ ਫਾਲਤੂ ਖਰਚਾ ਹੋਊਗਾ ਤੇ ਨਾ ਤੁਸੀਂ ਕਦੇ ਵੀ ਇਹ ਨਾ ਹੋਊਗਾ, ਜਿਹੜੇ ਪਰਸ 'ਚ ਪਾਉਂਗੇ ਤੁਹਾਡਾ ਪਰਸ ਕਦੇ ਖਾਲੀ ਨਾ ਹੋਊਗਾ। ਹੈ ਤਾਂ ਪਰਸ 'ਚ ਪਾਉਣ ਵਾਲੀਆਂ ਹੋਰ ਵੀ ਬਹੁਤ ਚੀਜ਼ਾਂ, ਪਰ ਮੈਂ ਅਜਮਾਉਂਦੀ ਰਹਿੰਦੀ ਹਾਂ।
ਮੈਂ ਚੀਜ਼ਾਂ ਵਰਤਦੀ ਹਾਂ, ਮੈਂ ਤੁਹਾਡੇ ਨਾਲ ਤਾਂ ਸ਼ੇਅਰ ਕਰਨ ਲੱਗੀ, ਮੈਨੂੰ ਚੰਗਾ ਲੱਗਿਆ ਵੀ ਪਤਾ ਨਹੀਂ ਆਪਾਂ ਨੂੰ ਵੀ ਕਿੱਧਰੋਂ ਮਾਇਆ ਆ ਜਾਣੀ ਹੈ, ਪਤਾ ਹੀ ਨਹੀਂ ਹੁੰਦਾ। ਕਿਉਂਕਿ ਕਮਾਈ ਮੈਂ ਇਕੱਲੀ ਕੰਮ ਨਹੀਂ ਕਰਦੀ, ਸਾਰੀ ਦੁਨੀਆ ਕੰਮ ਕਰਦੀ ਆ, ਸਾਰੀਆਂ ਭੈਣਾਂ ਕੰਮ ਕਰਦੀਆਂ। ਜੇ ਮੈਂ ਕਹਿੰਦਾ ਵੀ ਮੈਂ ਬੈਠੀ ਘਰੇ ਬਹੁਤ ਧੰਨ ਕਮਾ ਰਹੀ ਹਾਂ, ਬਹੁਤ ਧੰਨ ਨਹੀਂ ਕਮਾਉਂਦੀ, ਚਲੋ ਆਪਦੀ ਲੋੜ ਮੁਤਾਬਕ ਜਿੰਨਾ ਕੁ ਆਪਾਂ ਤੋਂ ਕਮਾਇਆ ਜਾਂਦਾ ਮੈਂ ਕਮਾਉਣੀ ਆ, ਪਰ ਮੈਂ ਇਹ ਚੀਜ਼ਾਂ ਅਜਮਾ ਕੇ ਰੱਖਦੀ ਹਾਂ। ਅੱਜ ਤੋਂ ਨਹੀਂ, ਕੋਈ ਮੈਨੂੰ 5-6 ਸਾਲ ਤੋਂ ਪਿਛਲੇ ਤੋਂ ਮੈਂ ਇਹ ਚੀਜ਼ਾਂ ਬਣਾਉਣੀ ਆ। ਤੁਸੀਂ ਮੋਰ ਦਾ ਖੰਭ ਪਰਸ 'ਚ ਪਾ ਲਓ, ਬਟੀਏ 'ਚ ਪਾ ਲਓ, ਭੈਣ ਜੀ ਮੇਰੇ ਵੀਰ ਆ ਆਪਦੀ ਜਿਹੜੀ ਪੋਕਟ ਜਿਹੜੀ ਬਟੀਆ ਪਾਉਂਦੇ ਆ ਉਹਨਾਂ 'ਚ ਪਾ ਲਓ, ਭੈਣਾਂ ਕੋਈ ਪਰਸ ਆ ਡੇਲੀ ਰੂਟੀਨ ਆ, ਜਿਵੇਂ ਆਪਣੀ ਕਿੱਟ ਹੁੰਦੀ ਆ ਤੁਸੀਂ ਪਾ ਕੇ ਰੱਖ ਲਓ। ਕਦੇ ਤੁਹਾਡੇ ਕੋਲੇ ਪੈਸਾ ਖਤਮ ਨਹੀਂ ਹੋਣਾ ਅਤੇ ਬਰਕਤ ਵੀ ਬਹੁਤ ਜ਼ਿਆਦਾ ਰਹੂਗੀ ਇਹ ਚੀਜ਼ ਪਾਉਣ ਨਾਲ। ਮੈਂ ਖੁਦ ਅਜਮਾਉਣੀ ਆ, ਮੈਂ ਤੁਹਾਨੂੰ ਵਾਰ-ਵਾਰ ਇਹ ਗੱਲ ਕਹਿੰਦੀ ਹਾਂ, ਖੁਦ ਅਜਮਾਉਣੀ ਆ ਮੈਂ। ਜੇ ਤੁਹਾਨੂੰ ਇਹ ਮੋਰ ਦਾ ਖੰਭ ਕਿਤੇ ਮਿਲ ਜੇ, ਪਰ ਰੱਖਣਾ ਵਿਸ਼ਵਾਸ ਤੇ ਸਰਧਾ, ਜੋ ਵੀ ਆਪਾਂ ਕੰਮ ਕਰਨਾ ਨਾ ਉਹਦਾ ਇੱਕ ਵਿਸ਼ਵਾਸ ਤੇ ਸਰਧਾ ਭਾਵਨਾ, ਬਸ ਇਹ ਦੋ ਤਿੰਨ ਚੀਜ਼ਾਂ ਤੋਂ ਚੀਜ਼ਾਂ ਬਣਾ ਕੇ ਰੱਖਣੀਆਂ ਚਾਹੀਦੀਆਂ, ਫਿਰ ਆਪਾਂ ਕਾਮਯਾਬ ਤਰੱਕੀ ਕਰਦੇ ਹਾਂ, ਨਹੀਂ ਆਪਾਂ ਤਰੱਕੀ ਨਹੀਂ ਕਰਦੇ, ਠੀਕ ਹੈ ਨਾ। ਜੇ ਤੁਸੀਂ ਕਹੋਗੇ ਲੈ ਮੋਰਾਂ ਦੇ ਖੰਭ ਨਾਲ ਐਂ ਪੈਸੇ ਆਉਣ ਲੱਗ ਗਏ, ਫਿਰ ਤਾਂ ਹਰ ਇੱਕ ਮੋਰ ਦੇ ਖੰਭ ਰੱਖ ਲਏ। ਨਹੀਂ ਜੀ, ਹੁਣ ਮੈਂ ਮਿਹਨਤ ਕਰਦੀ ਹਾਂ, ਮੈਂ ਇਹ ਚੀਜ਼ਾਂ ਵੀ ਨਾਲ ਅਜਮਾਉਣੀ ਆ। ਕਦੇ ਨਹੀਂ ਮੈਂ ਜਿਹੜਾ ਮੇਰਾ ਪਰਸ ਬੋਕਟ ਆ ਨਾ, ਮੈਂ ਹੁਣ ਲੈ ਕੇ ਨਹੀਂ, ਮੇਰਾ ਉੱਧਰ ਪਿਆ ਗਾ, ਮੈਂ ਲੈ ਕੇ ਆਉਣਾ, ਤੁਹਾਨੂੰ ਦਿਖਾਉਣਾ ਸੀ। ਉਹਦੇ ਵਿੱਚ ਇੱਕ ਆਹ ਚੀਜ਼ ਪਾਈ ਹੋਈ ਆ। ਹੋਰ ਚੀਜ਼ਾਂ ਵੀ ਮੈਂ ਪਾਉਣੀ ਹੁੰਦੀ ਆ, ਜਿਹੜੀ ਚੀਜ਼ ਮੈਨੂੰ ਪਤਾ ਲੱਗ ਜੇ ਵੀ ਇਹ ਵੀ ਸ਼ੁੱਧ ਚੀਜ਼ ਆ ਤੇ ਮੈਂ ਉਹ ਪਾ ਲੈਣੀ ਹੁੰਦੀ ਆ। ਕਦੇ ਵੀ ਪਰਸ 'ਚੋਂ ਮੈਂ ਜਿੰਨਾ ਪੈਸਾ ਕੱਢ ਲੂੰ ਉਨੇ ਫੇਰ ਆ ਜਾਂਦਾ। ਆਉਂਦਾ ਮਿਹਨਤ ਨਾਲ ਕੰਮ ਕਰਦੇ ਹਾਂ ਤਾਂ ਆਉਂਦਾ, ਊਂ ਨਹੀਂ ਆਉਂਦਾ ਹੈਗਾ। ਉਹ ਤਾਂ ਆਪਾਂ ਨੂੰ ਕੋਈ ਫਰੀ ਦੇ ਕੇ ਜਾਂਦਾ ਹੈ ਨਾ। ਪਰ ਦੇਖੋ ਜੀ, ਬਰਕਤ ਬਹੁਤ ਪੈਂਦੀ ਹੈ। ਇਹ ਚੀਜ਼ਾਂ ਤੁਸੀਂ ਜ਼ਰੂਰ ਅਜਮਾਓ। ਇੱਕ ਭੈਣ ਆਪਣੀ YouTube 'ਤੇ ਜੁੜੇ ਹੋਏ ਆ ਤੇ ਉਹ ਵਿਚਾਰੀ ਕਹਿੰਦੀ ਦੀਦੀ ਵੀ ਅਸੀਂ ਇੰਨੇ ਜ਼ਿਆਦਾ ਪਰੇਸ਼ਾਨ ਆ ਵੀ ਮੈਨੂੰ YouTube 'ਤੇ ਵੀ ਮਤਲਬ 2021 ਦੀ ਉਹ ਪਾਉਣ ਲੱਗੀ ਵੀਡੀਓ, ਤੇ ਕਹਿੰਦੀ ਅਸੀਂ ਕਿਰਾਏ 'ਤੇ ਘਰ 'ਤੇ ਰਹਿੰਦੇ ਹਾਂ। ਬਹੁਤ ਦੁਨੀਆ ਔਖੀ ਤੋਂ ਔਖੀ ਪਈ, ਉਹ ਕਿਹੜਾ ਘੱਟ ਕੰਮ ਕਰਦੇ ਆ। ਤੇ ਉਹਦਾ YouTube channel ਵਿਚਾਰੀ ਦਾ ਹਜੇ ਤੁਸੀਂ ਵੀ, ਰਾਜਵਿੰਦਰ ਭੈਣ ਆ ਉਹ, ਤੇ ਉਹਦੇ ਚੈਨਲ ਨੂੰ ਵੀ ਤੁਸੀਂ ਸਬਸਕ੍ਰਾਈਬ ਕਰਿਓ, ਵਿਚਾਰੀ ਉਹਦਾ ਚੈਨਲ ਬਹੁਤ ਘੱਟ ਚੱਲਦਾ ਵਾ। ਤੇ ਉਹ ਕਹਿੰਦੀ ਦੀਦੀ ਅਸੀਂ ਕਿਰਾਏ ਦੇ ਘਰ 'ਤੇ ਰਹਿੰਦੇ ਹਾਂ, ਕਹਿੰਦੀ ਵੀ ਮੈਂ ਕਿਹਾ ਚਲੋ ਜੇ YouTube ਤੋਂ ਵੀ ਚਲੋ ਪੈਸਾ ਆਉਣ ਲੱਗ ਜੇ ਹੈ ਨਾ। ਤੇ ਇੰਨੇ ਟਾਈਮ ਤੋਂ ਉਹਦਾ ਹਜੇ ਵਿਚਾਰੇ ਦਾ ਕੁਛ ਹਜੇ 10 ਘੰਟੇ ਪੂਰੇ ਨਹੀਂ ਹੋਏ ਉਹਦੇ। ਤੇ ਆਪਾਂ ਤਾਂ ਚਲੋ ਮਾਣ ਹੰਕਾਰ ਨਹੀਂ ਕਰਦੇ, ਆਪਾਂ ਤਾਂ 6 ਕੁ ਮਹੀਨੇ ਦੇ ਵਿੱਚ ਮੋਨੀਟਾਈਜ਼ਰ ਹੋ ਕੇ ਤੇ ਡਾਲਰ ਆਪਣੇ ਤਾਂ ਆਉਂਦੇ ਆ, ਤੇ ਪਰ ਹਜੇ ਆਪਾਂ ਨੂੰ ਪੀ ਨਹੀਂ ਆਉਣ ਲੱਗੀ, ਪੀ ਜਦੋਂ ਆਉਣ ਲੱਗੀ ਤੁਹਾਨੂੰ ਫਿਰ ਦੱਸਾਂਗੇ, ਕਿਉਂਕਿ ਆਪਾਂ 1000 ਪੁਆਇੰਟ ਇਕੱਠੇ ਕਰਨੇ ਹੁੰਦੇ, ਆਪਾਂ 1000 ਪੁਆਇੰਟ ਇਕੱਠਾ ਕਰਨਾ ਵਾ ਤੇ ਫਿਰ ਆਪਾਂ ਨੂੰ YouTube ਤੋਂ ਪੈਸਾ ਆਉਣ ਲੱਗੂਗਾ।
1000 ਪੁਆਇੰਟ ਦੇ ਨਾਲ, ਕਿਉਂਕਿ ਸਾਨੂੰ ਪੁਆਇੰਟ ਮਿਲਦੇ ਹੁੰਦੇ ਆ ਵੀ ਅੱਜ ਕਿੰਨੇ ਪੁਆਇੰਟ ਹੋ ਗਏ, ਕਿੰਨੇ ਪੁਆਇੰਟ ਹੋ ਗਏ, ਫਿਰ ਸਾਨੂੰ ਫਿਰ ਮੈਨੂੰ ਪੈਸੇ ਆਉਣ ਲੱਗ ਜਾਣਗੇ। ਦੇਖੋ ਜੀ, ਕੋਈ ਨਾ ਕੋਈ ਵਿਧੀ ਬਣ ਜਾਂਦੀ ਹੈ, ਉਸੇ ਤਰ੍ਹਾਂ ਹੀ ਕੋਈ ਕੋਈ ਨਾ ਕੋਈ ਬਹਾਨਾ ਬਣ ਜਾਂਦਾ ਪੈਸਾ ਆਉਣ ਦੇ ਲਈ। ਪਰ ਮੈਂ ਸੋਚਿਆ ਵੀ ਇਹ ਭੈਣਾਂ ਨੂੰ ਮੈਂ ਦੱਸਾਂ। ਇੱਕ ਆਪਾਂ ਦੂਜੇ ਚੈਨਲ 'ਤੇ ਪਾਵਾਂਗੇ, ਤੁਹਾਨੂੰ ਮੈਂ ਉਹ ਵੀ ਦੱਸੂੰਗੀ। ਉਹ ਵੀ ਜੇ ਤੁਹਾਨੂੰ ਉਹ ਚੀਜ਼ ਮਿਲ ਜੇ ਤਾਂ ਮੈਂ ਉਹ ਚੀਜ਼ ਮਿਲ ਜੇ ਤੁਹਾਨੂੰ, ਉਹ ਵੀ ਬਹੁਤ ਵਧੀਆ ਚੀਜ਼ ਆ। ਪਰ ਮੇਰੇ ਕੋਲ ਸੀਗੀ ਉਹ ਕਾਫੀ ਚੀਜ਼ ਸੀਗੀ, ਪਰ ਮੈਂ ਵੰਡਤੀ ਇੱਥੇ ਵੀ ਲੋਕਲ ਹੀ। ਮੈਂ ਕਿਹਾ ਵੀ ਚੰਗੀ ਹੁੰਦੀ ਹੈ ਵੀ ਜੇ ਤੁਸੀਂ ਜਿਹੜੇ 'ਚ ਮਾਇਆ ਪਾਉਣੀ ਆ ਤੇ ਤੁਸੀਂ ਉਹਦੇ ਵਿੱਚ ਰੱਖ ਦਿਓ। ਤੇ ਪਰ ਮੇਰੇ ਕੋਲ ਛੋਟੀ ਜਿਹੀ ਰਹਿ ਗਈ ਉਹ, ਕਿਉਂਕਿ ਮੈਂ ਕਿਹਾ ਚਲੋ ਪਰਸ ਪਾਉਟ 'ਚ ਹੀ ਪਾਉਣੀ ਆ, ਅਤੇ ਉਹ ਛੋਟੀ ਰਹਿ ਗਈ। ਉਹ ਆਪਾਂ ਦੂਜੇ ਚੈਨਲ 'ਤੇ ਪਾ ਕੇ ਦੱਸਾਂਗੇ ਵੀ ਉਹ ਕੀ ਚੀਜ਼ ਆ। ਆਈ ਨਹੀਂ ਕੋਈ ਜੇ ਮਤਲਬ ਕੋਈ ਵਾਧੂ ਹੋਈ ਚੀਜ਼ ਮੇਰੇ ਕੋਲ, ਜਿਹੜੀਆਂ ਭੈਣਾਂ ਆਪਾਂ ਤੋਂ ਔਨਲਾਈਨ ਮੰਗਵਾਉਂਦੀਆਂ, ਆਪਾਂ ਵਿੱਚ ਘੱਲ ਵੀ ਦੇਵਾਂਗੇ, ਆਪਾਂ ਨੂੰ ਕੁਛ ਨਹੀਂ ਹੁੰਦਾ ਜਦੋਂ ਕਿਸੇ ਦਾ ਭਲਾ ਹੋ ਜੇ, ਜੇ ਆਪਣੀ ਚੀਜ਼ ਵੱਧ ਪਈ ਆ। ਲਓ ਜੀ, ਇਹ ਆਪਣੇ ਸ਼ੁੱਧ ਮੋਰ ਦੇ ਖੰਭ, ਜਾਂ ਜਿੱਦਾਂ ਤੁਸੀਂ ਕੋਈ ਕਾਰੋਬਾਰ ਆਪਣਾ, ਜਿਵੇਂ ਦੁਕਾਨ ਵਗੈਰਾ, ਸ਼ੋਪ ਵਗੈਰਾ, ਤੁਸੀਂ ਉਹਦੇ ਵਿੱਚ ਲਾ ਦਿਓ, ਉਹਦੇ ਵਿੱਚ ਵੀ ਬਰਕਤ ਬਹੁਤ ਪੈਂਦੀ ਹੈ, ਬਹੁਤ ਬਰਕਤ ਪੈਂਦੀ, ਕਿਉਂਕਿ ਆਪਣੇ ਤਾਂ ਸ਼ੁੱਧ ਮੋਰ ਦੇ ਖੰਭ ਆ। ਇਹ ਤੁਹਾਨੂੰ ਮੈਂ ਦਿਖਾਇਆ। ਜੇਕਰ ਤੁਹਾਨੂੰ ਕਿਤੇ ਸ਼ੁੱਧ ਮਿਲਦਾ ਵਾ, ਤੁਸੀਂ ਇਹਨੂੰ ਕੱਟ ਕੇ, ਇਹਨੂੰ ਸ਼ੁੱਧ ਕਰਕੇ, ਇਹਨੂੰ ਧੂਪ ਜੋਤ ਕਰਕੇ, ਇਹਨੂੰ ਤੁਸੀਂ ਆਪਦੀ ਪਰਸ ਪਾਓ, ਬਟੂਏ 'ਚ ਪਾਓ ਅਤੇ ਤੁਹਾਡੇ ਪਤਾ ਹੀ ਨਹੀਂ ਲੱਗਣਾ ਵੀ ਬਰਕਤ ਇੰਨੀ ਕਿੱਥੋਂ ਪੈਂਦੀ ਹੈ। ਜਿੱਦਾਂ ਵੀ ਚਲੋ ਮੈਂ ਕਮਾਈ ਕਰਦੀ ਹਾਂ, ਮੈਂ ਹੰਕਾਰ ਮਾਨ ਨਹੀਂ ਇਹ ਚੀਜ਼ ਦਾ ਕਰਦੀ ਹੁੰਦੀ, ਹੈ ਨਾ। ਆਪਾਂ ਆਪਦੇ ਬੱਚਿਆਂ ਲਈ ਕਰਦੇ, ਆਪਾਂ ਕਿਹੜਾ ਕਿਸੇ ਲਈ ਕਰਦੇ ਹਾਂ, ਹੈ ਨਾ। ਅਤੇ ਕਦੇ ਮੈਂ ਸੋਚਿਆ ਵੀ ਨਹੀਂ ਵੀ ਹੈ ਮੈਂ ਪੈਸੇ ਬਣਾਉਣੀ ਆ, ਵੀ ਮੈਂ ਪੈਸਾ ਕਮਾਉਣੀ ਆ, ਘਰੇ ਬੈਠੀ ਕਮਾਉਣੀ ਆ, ਡੇਲੀ ਆਪਦੇ ਘਰੇ ਬੈਠੀ ਕਮਾਈ ਜਾਂਦੀ ਹਾਂ। ਕਦੇ ਮੈਂ ਸੋਚਦੀ ਨਹੀਂ ਹੈਗੀ, ਨਾ ਹੀ ਕਦੇ ਸਾਡੇ ਪਰਿਵਾਰ ਨੂੰ ਇਹ ਚੀਜ਼ ਦੀ ਫੀਲ ਹੋਈ ਆ, ਕਦੇ ਵੀ ਨਹੀਂ। ਕਦੇ ਬੱਚੇ ਤਾਂ ਭਾਵੇਂ ਮੈਨੂੰ ਕਹਿ ਦੇਣ, ਮੰਮੀ ਚੰਗਾ ਹੋਇਆ ਤੁਹਾਡੇ ਵੀ ਔਨਲਾਈਨ ਚੀਜ਼ ਨੇ ਤੁਹਾਡੀ ਬਾਂਹ ਫੜੀ ਆ, ਉਹ ਤਾਂ ਭਾਵੇਂ ਕਦੇ ਕਹਿ ਦੇਣ, ਪਰ ਕਦੇ ਨਾ ਸੋਚਿਆ ਨਹੀਂ ਹੈਗਾ। ਅਤੇ ਸਾਡਾ ਨਾ ਮਣੀ ਆ, ਸਾਡੇ ਚਾਚਾ ਜੀ ਦਾ ਮੁੰਡਾ ਛੋਟਾ, ਸਾਡੇ ਛੋਟੇ ਚਾਚਾ ਜੀ ਦਾ ਮੁੰਡਾ ਵਾ, ਅਤੇ ਉਹ ਬਾਹਰੋਂ ਨਿਊਜ਼ੀਲੈਂਡ ਦੇ ਵਿੱਚ, ਉਹ ਬਾਹਰੋਂ ਆਏ ਐਤਕੀ ਸਰਦੀਆਂ 'ਚ। ਉਹ ਆਪਣੀ ਮੈਂ ਤਾਂ ਨਿਗਾਹ ਵੀ ਘੱਟ ਆ, ਸਿਰ ਦੁਖਣ ਲੱਗ ਜਾਂਦਾ ਵਾ। ਅਤੇ ਉਹ ਮੈਨੂੰ ਕਹਿੰਦੇ ਵੀ, ਉਹਨੇ ਮੈਨੂੰ ਸਵਾਲ ਕੀਤਾ, ਮੈਨੂੰ ਕਹਿੰਦੇ ਵੀ ਮੈਨੂੰ ਆਪ ਨੂੰ ਮਹਿਸੂਸ ਨਹੀਂ ਹੁੰਦਾ, ਮੈਨੂੰ ਐਨਕਾਂ ਦੇ ਨਾਲ ਹੋਰ ਹੀ ਲੱਗਦਾ ਵਾ, ਅਤੇ ਮੈਨੂੰ ਮਹਿਸੂਸ ਜਿਹਾ ਨਹੀਂ ਹੁੰਦਾ ਆਪਦੇ ਆਪ ਨੂੰ ਵੀ ਮੇਰੇ ਕੋਲ ਪੈਸਾ ਹੁੰਦਾ, ਵੀ ਮੈਂ ਔਨਲਾਈਨ ਕੱਪੜਾ ਵੇਚਦੀ, ਜਾਕਟਾਂ ਕੋਟੀਆਂ ਵੇਚਦੀ ਹਾਂ। ਹਜੇ ਤਾਂ ਮੈਨੂੰ YouTube ਤੋਂ ਨਹੀਂ ਆਉਣ ਲੱਗੇ। YouTube ਦੀ ਤੁਹਾਨੂੰ ਪਤਾ ਕਮਾਈ ਬਹੁਤ ਹੁੰਦੀ ਹੈ, ਹੈ ਨਾ। ਉਹ ਤਾਂ ਹੀ YouTube ਵਾਲੇ ਕਹਿੰਦੇ ਨੇ ਕਿਸੇ ਨੂੰ ਦੱਸਣਾ ਵੀ ਆਪਣੀ ਕਿਸੇ ਕਮਾਈ, ਇਨਕਮ ਆਪਣੀ ਕਿੰਨੀ ਆ, ਦੱਸਣਾ ਨਹੀਂ ਕਿਸੇ ਨੂੰ। ਅਤੇ ਚਲੋ ਆਪਾਂ $1000 ਪੂਰਾ ਕਰਾਂਗੇ, ਫਿਰ ਆਪਾਂ ਉਹ ਵੀ ਆਪਾਂ ਨੂੰ ਮਿਲੂਗਾ। ਹੋ ਸਕਦਾ ਦੇਖੋ ਕਿੰਨੇ ਦਿਨਾਂ ਤੱਕ, ਕਿੰਨੇ ਮਹੀਨਿਆਂ ਤੱਕ, ਕਦੋਂ ਤੱਕ, ਪਰ ਆਪਾਂ ਕੋਈ ਨਹੀਂ, ਬਾਹਲਾ ਟਾਈਮ ਨਹੀਂ, ਕਦੇ ਤਾਂ ਪੂਰੇ ਹੋਣਗੇ, ਹੈ ਨਾ। ਉਹਦੇ ਨਾਲ ਵੀ ਆਪਣਾ YouTube ਦੀ ਕਮਾਈ ਆਪਾਂ ਨੂੰ ਆਉਣ ਲੱਗ ਜੂਗੀ, ਹੈ ਨਾ।
ਅਤੇ ਜਿਹੜਾ ਆਪਾਂ ਕੰਮ ਜਾਕਟਾਂ ਕੋਟੀਆਂ ਦਾ ਕੁਛ ਵੀ ਕਰਦੇ ਹਾਂ, ਉਹ ਤਾਂ ਚਲੋ ਆਪਾਂ ਨੂੰ ਪੈਸੇ ਆਉਂਦੇ ਹੀ ਆਉਂਦੇ, ਚਲੋ ਆਪਣੀ ਮਿਹਨਤ ਆ, ਉਹ ਤਾਂ ਆਉਂਦੇ ਆ, ਹੈ ਨਾ। ਅਤੇ YouTube ਦੀ ਵੀ ਆਪਣੀ ਮਿਹਨਤ ਆ, ਬਹੁਤ ਸਟਰਗਲ ਜ਼ਿਆਦਾ ਔਖੀ YouTube ਦੀ, ਬਹੁਤ ਜ਼ਿਆਦਾ। ਕਹਿਣਾ ਸੌਖਾ ਹੁੰਦਾ ਵਾ, ਜਿਹੜੀਆਂ ਭੈਣਾਂ YouTube 'ਤੇ ਆਉਂਦੀਆਂ ਨੇ ਉਹਨਾਂ ਨੂੰ ਪਤਾ ਕਿੰਨੀ ਮਿਹਨਤ ਲੱਗਦੀ ਹੈ, ਕਿੰਨੀ ਟੈਨਸ਼ਨ ਹੁੰਦੀ ਹੈ। ਅਤੇ ਚਲੋ ਕੋਈ ਗੱਲ ਨਹੀਂ, ਕਿਤੇ ਤਾਂ ਸਫਲਤਾ ਮਿਲੂਗੀ, YouTube 'ਤੇ ਵੀ ਆਉਣ ਲੱਗਣਗੇ। ਆਪਾਂ ਕਦੇ ਸੋਚਿਆ ਨਹੀਂ, ਸਾਡੇ ਮਣੀ ਦੀ ਗੱਲ ਵਿੱਚ ਰਹਿ ਗਈ। ਮੈਨੂੰ ਕਹਿੰਦੇ ਤੁਸੀਂ ਕਮਾਈ ਕਰਦੇ ਪੈਸਾ? ਹਾਂ, ਮੈਂ ਕਿਹਾ ਮਣੀ ਆਪਾਂ ਕਰਦੇ ਹਾਂ। ਮੈਨੂੰ ਕਹਿੰਦੇ ਫਿਰ ਤੁਸੀਂ ਇਹ ਪੈਸਾ ਕਿਹਨੂੰ ਦਿੰਦੇ ਆ? ਇਹਨੇ ਇਸ ਪੈਸੇ ਤੱਕ ਨਹੀਂ, ਕਹਿੰਦੇ ਕੀ ਕਰਦੇ ਆ ਕੁਛ, ਮੈਨੂੰ ਉਹਨੇ ਸਵਾਲ ਪੁੱਛਿਆ ਮੈਨੂੰ। ਮੈਨੂੰ ਤਾਂ ਯਾਦ ਚੇਤਾ ਨਾ ਵੀ ਹਾਂ ਵੀ ਮੈਂ ਪੈਸਾ ਕਮਾਉਂਦੀ ਹਾਂ, ਵੀ ਮੈਂ ਆਏ, ਮੈਨੂੰ ਤਾਂ ਨਾ ਸਾਡੇ ਘਰਦਿਆਂ ਨੂੰ ਗੱਲ ਸਭ ਨਹੀਂ ਗੱਲ ਦਾ ਮਹਿਸੂਸ ਹੁੰਦੀ। ਚਲੋ ਪਰਮਾਤਮਾ ਸਾਰਾ ਕੁਛ ਦਿੱਤਾ ਵਾ, ਹੈ ਨਾ। ਅਤੇ ਮੈਨੂੰ ਇਹ ਚੀਜ਼ ਮੈਂ ਕਹਿੰਦਾ ਵੀ ਕਿਹਨੂੰ ਦਿੰਦੇ? ਮੈਂ ਆਖਿਆ ਮਣੀ ਵੀ ਮੈਂ ਕਿਹਨੂੰ ਦੇਣੇ ਆ? ਮੈਂ ਕਿਹਾ ਇਹਨਾਂ ਘਰੇ ਤਾਂ ਮੈਂ ਕਾਹਦੇ ਦੇਣੇ, ਤੁਹਾਨੂੰ ਪਤਾ ਵੀ ਆ ਘਰ ਇਹਨਾਂ ਕੋਲ ਬਹੁਤ ਕੁਛ ਆ। ਕਹਿੰਦੇ ਵੀ ਹਾਂ, ਮੈਂ ਤਾਂ ਹੀ ਸੋਚਦਾ ਵੀ ਇਹਨਾਂ ਤੋਂ ਮੈਂ ਤਾਂ ਤੇਰੇ ਤੇ ਕਾਹਦੇ ਲੈਣੇ ਸਾਥੋਂ ਅਤੇ ਕੀ ਕਰਦੇ? ਮੈਂ ਕਿਹਾ ਨਹੀਂ ਮਣੀ ਵੀ ਮੈਂ ਆਪਦੇ ਕੋਲੇ ਰੱਖਦੀ ਹਾਂ, ਵੀ ਮੇਰੇ ਕੋਲੇ ਹੁੰਦੇ, ਪਰ ਮੈਂ ਕਦੇ ਐਵੇਂ ਤਾਂ ਸੋਚਿਆ ਹੀ ਨਹੀਂ, ਕਦੇ ਦਿਮਾਗ 'ਤੇ ਗੱਲ ਹੀ ਨਹੀਂ ਕੀਤੀ ਗੀ ਵੀ ਆਪਾਂ ਪੈਸਾ ਬਣਾਉਣੇ, ਆਪਾਂ ਐਂ ਕਰਦੇ ਹਾਂ, ਨਹੀਂ। ਕਿਉਂਕਿ ਜਿੱਥੇ ਦੂਜਿਆਂ ਦੇ ਜਮ੍ਹਾਂ ਹੋਈ ਜਾਂਦੇ, ਉੱਥੇ ਨਾਲ ਹੀ ਮੇਰੇ ਹੋਈ ਜਾਂਦੇ ਆ ਨਾ, ਕੋਈ ਏਡੀ ਵੱਡੀ ਖਾਸ ਗੱਲ ਨਹੀਂ, ਪਰ ਆਪਾਂ ਹੰਕਾਰ ਮਾਣ ਨਾਲ ਨਹੀਂ ਕਹਿੰਦੇ ਗੇ। ਅਤੇ ਮਿਹਨਤ ਕਰਦੇ ਹਾਂ, ਕੰਮ ਸਾਰਾ ਦਿਨ ਕਰਦੇ ਹਾਂ, ਪੈਸਾ ਤਾਂ ਹੀ ਆਉਂਦਾ, ਪੈਸਾ ਐਵੇਂ ਨਹੀਂ ਬਣਦਾ। ਪਰ ਕਈ ਮਿਹਨਤ ਵੀ ਬਹੁਤ ਕਰਦੇ ਆ, ਫਲ ਉਹਨਾਂ ਨੂੰ ਮਿਲਦਾ ਨਹੀਂ। ਪਰ ਮੈਂ ਤਾਂ ਆਹ ਚੀਜ਼ਾਂ ਅਜਮਾਈ ਰੱਖਦੀ ਰਹਿੰਦੀ ਹਾਂ। ਫਿਰ ਤੁਸੀਂ ਕਹੋਗੇ ਹਾਸੇ ਜਿਹੀ ਵਾਲੀ ਗੱਲ ਆ, ਮੈਂ ਇਹ ਚੀਜ਼ਾਂ ਅਜਮਾਈ ਰੱਖਦੀ ਹਾਂ। ਮੈਂ ਤਾਂ ਜਿਵੇਂ ਹੁਣ ਆਪਦੇ ਪਰਸ 'ਚ ਤਾਂ ਪਾ ਕੇ ਰੱਖਣਾ ਹੀ ਰੱਖਣਾ ਗਾ, ਜੇ ਕਿਸੇ ਆਪਾਂ ਹੋਰ ਵੀ ਦੂਜੇ ਵੀ ਪਏ ਆਪਾਂ ਉਹਨਾਂ 'ਚ ਵੀ ਪਾ ਦਿੰਦੇ ਹੁੰਦੇ। ਅਤੇ ਤੁਸੀਂ ਵੀ ਚੱਲ ਗੱਲਾਂ ਆਪਣੀ ਹੋਈ ਜ਼ਿਆਦਾ ਲੰਬੀ, ਵੀਡੀਓ ਵੀ ਜ਼ਿਆਦਾ ਲੰਬੀ ਹੋ ਗਈ ਆਪਣੀ। ਜੇਕਰ ਤੁਹਾਨੂੰ ਇਹ ਮਿਲਦੇ ਆ ਕਿਤੇ, ਤੁਸੀਂ ਸ਼ੁੱਧ ਕਰਕੇ ਤੁਸੀਂ ਆਪਦੇ 'ਚ ਪਾ ਕੇ ਦੇਖਿਓ, ਅਜਮਾ ਕੇ ਵੇਖਿਓ, ਵਿਸ਼ਵਾਸ ਸ਼ਰਧਾ ਜ਼ਰੂਰ ਰੱਖਣੀ ਆ, ਪਹਿਲੀ ਮੇਨ ਗੱਲ। ਪਰ ਮੈਂ ਜਿਹੜਾ ਕੰਮ ਕਰਦੀ, ਮੈਂ ਵਿਸ਼ਵਾਸ ਨਾਲ ਕਰਦੀ ਹੁੰਦੀ ਹਾਂ, ਨਿਹਚਾ ਨਾਲ, ਸ਼ਰਧਾ ਨਾਲ ਕਰਦੀ ਹਾਂ, ਤਾਂ ਹੀ ਆਪਾਂ ਨੂੰ ਗੁਰੂ ਮਹਾਰਾਜ ਨੇ ਬਹੁਤ ਆਪਾਂ ਨੂੰ ਤਰੱਕੀ ਦਿੱਤੀ ਯਾਰ, ਬਾਂਹ ਫੜੀ ਹੈ। ਕੋਈ ਗੱਲ ਨਹੀਂ, ਕਿਸੇ ਪਾਸੇ ਕੋਈ ਕਮੀ ਨਹੀਂ ਹੈਗੀ ਗੀ। ਅਤੇ ਤੁਸੀਂ ਵੀ ਅਜਮਾਇਓ, ਅਜਮਾਇਓ। ਅਤੇ ਜੇ ਕੋਈ ਗੱਲ ਨਹੀਂ, ਜਿਹੜੀਆਂ ਭੈਣਾਂ ਕੋਈ ਵੀ ਆਪਣੇ ਕੋਲ ਹੈ ਥੋੜ੍ਹੇ ਤੇ ਨਹੀਂ, ਫਿਰ ਮੈਂ ਜਿਹੜੀਆਂ ਭੈਣਾਂ ਆਪਣੇ ਔਨਲਾਈਨ ਆਪਾਂ ਚੀਜ਼ ਵਾਸਤੇ ਮੰਗਵਾਉਂਦੀਆਂ, ਆਪਾਂ ਵਿੱਚ ਦੇ ਦਿੰਦੇ ਸੀ ਨਾ, ਕਿਉਂਕਿ ਇਹ ਨਿਸ਼ਾਨੀ ਆਪਣੇ ਮੋਹਰ ਦੀ ਇੰਨੇ ਹੀ ਰਹਿ ਗਏ, ਰੱਖ ਲਏ ਸੀਗੇ। ਕੁਛ ਹੋਰ ਸੀ, ਫਿਰ ਮੈਂ ਕੀ ਕੀਤਾ, ਡੋਡੀ ਇੱਕ ਮੈਂ ਜੈ ਸ਼੍ਰੀ ਕ੍ਰਿਸ਼ਨ ਰਾਧਾ ਦੀ ਫੋਟੋ ਦੇ ਮਗਰ ਟੰਗ ਤੀ, ਬਹੁਤ ਵੱਡੀ ਟਿੱਕੀ ਸੀ, ਉਹ ਵੀ ਮਗਰ ਲਾਤੀ। ਕਿਵੇਂ ਕਿਤੇ ਮੈਂ ਸ਼ੋਪ 'ਤੇ ਕਿਤੇ ਐਂ ਕਿਤੇ ਰੱਖਤੀਆਂ ਵੀ ਚਲੋ ਬਰਕਤ ਵਾਧਾ ਹੋਵੇ, ਹੈ ਨਾ, ਸ਼ੁੱਧ ਬਣਦਾ ਰਹਿੰਦਾ ਇਹਦੇ ਨਾਲ ਵੀ, ਰੂਮ ਸ਼ੁੱਧ ਰਹਿੰਦੇ ਆਪਣੇ। ਚਲੋ ਜੀ, ਵੀਡੀਓ ਜ਼ਿਆਦਾ ਲੰਬੀ ਹੋ ਗਈ ਤੇ ਤੁਸੀਂ ਜ਼ਰੂਰ ਅਜਮਾਇਓ, ਜ਼ਰੂਰ ਤੁਸੀਂ ਵੇਖਿਓ, ਫਿਰ ਦੇਖੋ ਜੀ, ਫਿਰ ਮੈਂ ਤੁਸੀਂ ਯਾਦ ਕਰੋਗੇ, ਵਾਕਈ ਭੈਣ ਨੇ ਸਾਨੂੰ ਇਹ ਗੱਲ ਦੱਸੀ ਸੀਗੀ ਤੇ ਅਸੀਂ ਕੀਤੀ ਹੈ ਤੇ ਸਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ। ਤੇ ਇੱਕ ਚੀਜ਼ ਹੋਰ ਆ, ਉਹ ਆਪਾਂ ਦੂਜੇ ਚੈਨਲ 'ਤੇ ਪਾਉਣੀ, ਕਿਉਂਕਿ ਆਪਾਂ ਨੂੰ ਦੋਨਾਂ ਚੈਨਲਾਂ 'ਤੇ ਵੀਡੀਓ ਪਾਉਣੀਆਂ ਜ਼ਰੂਰੀ ਹੁੰਦੀਆਂ ਨਾ, ਤੇ ਉਹ ਚੀਜ਼ ਵੀ ਆਪਣੇ ਕੋਲ ਹੈਗੀ ਆ ਤੇ ਤੁਸੀਂ ਉਹਦੇ 'ਤੇ ਵੀ ਦੇਖੋ ਜੇ ਤੁਹਾਡੇ ਕੋਲ ਉਹ ਮਿਲਦੀ ਆ। ਤੇ ਜੇ ਕਿਤੇ ਹੁਣ ਤੁਸੀਂ ਸਾਉਣ ਦਾ ਮਹੀਨਾ ਗਾਂਹ ਤੇ ਜੇ ਕਿਤੇ ਉਹ ਤੁਹਾਨੂੰ ਸਾਉਣ 'ਚ ਮਿਲ ਜੇ, ਫਿਰ ਤਾਂ ਸੋਨੇ 'ਤੇ ਸੁਹਾਗੇ ਵਾਲੀ ਗੱਲ ਆ। ਉਹ ਗਾਂਹ ਆਪਾਂ ਹੁਣ ਵੀਡੀਓ 'ਚ ਦੱਸਦੇ ਹਾਂ ਵੀ ਕਿਵੇਂ ਆ। ਤੇ ਵੀਡੀਓ ਵੀ ਆਪਣੀ 20 ਮਿੰਟ ਦੀ ਹੋ ਗਈ ਆ। ਤੇ ਲਓ ਜੀ, ਆਪਾਂ ਤਾਂ ਕਹਿੰਦੇ ਪਰਮਾਤਮਾ ਹਰੇਕ ਨੂੰ ਤਰੱਕੀਆਂ ਦੇ ਰਾਹ ਦੇਵੇ, ਸੱਚੇ ਪਾਤਸ਼ਾਹ ਧਨ ਦੌਲਤ ਹਰ ਇੱਕ ਨੂੰ ਦੇਵੇ, ਕਿਉਂਕਿ ਜ਼ਿੰਦਗੀ ਦੇ ਵਿੱਚ ਆਪਣੀਆਂ ਲੋੜਾਂ ਪੂਰੀਆਂ ਪੈਸੇ ਨੇ ਕਰਨੀਆਂ। ਜੇ ਪੈਸਾ ਤਾਂ ਆਪਣੇ ਕੋਲ ਸਾਰਾ ਕੁਛ ਆ, ਤੇ ਜੇ ਪੈਸਾ ਹੈ ਨਹੀਂ ਤੇ ਆਪਣੇ ਕੋਲ ਕੁਛ ਨਹੀਂ ਹੈ। ਕੋਈ ਰਿਸ਼ਤਾ ਨਾਤਾ ਨਹੀਂ, ਕੋਈ ਕਿਸੇ ਨੂੰ ਸਿਆਣਦਾ ਨਹੀਂ ਬਿਨਾਂ ਪੈਸੇ ਤੋਂ। ਪੈਸੇ ਨਾਲ ਸਲਾਮਾਂ ਹੁੰਦੀਆਂ ਭੈਣ ਮੇਰੀਓ। ਜੇ ਆਪਣੇ ਕੋਲ ਪੈਸਾ ਹੈ ਤਾਂ ਆਪਣੀ ਇੱਜ਼ਤ ਹੈ, ਤੇ ਨਹੀਂ ਆਪਾਂ ਨੂੰ ਕੋਈ ਰਿਸ਼ਤੇਦਾਰ ਵੀ ਨਹੀਂ ਮੂੰਹ ਲਾਉਂਦਾ, ਕਹੂਗਾ ਵੀ ਇਹਨਾਂ ਕੋਲ ਹੈ ਕੀ ਆ, ਠੀਕ ਆ ਨਾ? ਤੇ ਆਪਾਂ ਤਾਂ ਕਹਿੰਦੇ ਹੁੰਦੇ ਵੀ ਪਰਮਾਤਮਾ ਹਰ ਇੱਕ ਨੂੰ ਵਾਧੂ ਪੈਸਾ ਦੇਵੇ, ਲੋੜਾਂ ਮੁਤਾਬਕ, ਲੋੜ ਮੁਤਾਬਕ ਦੇਵੇ ਆਪਦੀਆਂ ਲੋੜਾਂ ਇੱਛਾ। ਹਰ ਇੱਕ ਦਾ ਜੀਅ ਕਰਦਾ ਹੁੰਦਾ, ਕਿਹਦਾ ਨਹੀਂ ਜੀਅ ਕਰਦਾ? ਜਿੱਦਾਂ ਹੁਣ ਝੋਨੇ ਲਾਉਣ ਵਾਲੇ ਸਾਡਾ ਗਏ ਵੀ ਜਾਂਦਾ ਗੁਰਪ੍ਰੀਤ ਕਹਿੰਦਾ, ਮੰਮੀ ਇਹਨਾਂ ਨੂੰ ਇਹ ਹੁੰਦਾ ਝੋਨਾ ਲਾ ਕੇ ਕੋਈ ਚੀਜ਼ ਨਹੀਂ ਬਣਾ ਸਕਦੇ। ਮੈਂ ਕਿਹਾ ਪੁੱਤ, ਇਹਨਾਂ ਵਿਚਾਰਿਆਂ ਕੋਲ ਕੀ ਹੁੰਦਾ ਗਾ? ਇਹਨਾਂ ਨੇ ਝੋਨਾ ਲਾ ਲਿਆ, ਇੱਕ ਪਰਿਵਾਰ ਨੇ, ਘਰ ਨੇ 50,000 ਦਾ ਲਾ ਲਿਆ, ਤੇ ਮੈਂ ਕਿਹਾ ਪੁੱਤ ਉਹਨਾਂ ਨੇ ਦੇਣੇ ਲੈਣੇ ਵੀ ਕਿੰਨੇ ਹੁੰਦੇ ਆ, ਆਸ ਹੁੰਦੀ ਆ ਉਹਨਾਂ ਨੂੰ। ਪਰ ਆਪਾਂ ਤਾਂ ਕਹਿੰਦੇ ਗੁਰੂ ਮਹਾਰਾਜ ਹਰੇਕ ਨੂੰ ਓਨਾ ਕੁ ਤਾਂ ਜ਼ਰੂਰ ਦੇਵੇ ਜਿੰਨੀਆਂ ਕੁ ਉਹਨਾਂ ਦੀਆਂ ਲੋੜਾਂ ਮੁਤਾਬਕ ਪੂਰੀਆਂ ਲੋੜਾਂ ਹੋ ਜਾਣ। ਜ਼ਿੰਦਗੀ ਕਿਹੜਾ ਵਾਰ ਵਾਰ ਆਉਣੀ ਆ? ਹਰ ਇੱਕ ਦਾ ਜੀਅ ਕਰਦਾ ਮੈਂ ਆਹ ਪਾਵਾਂ, ਆਹ ਹੰਢਾਵਾਂ, ਆਹ ਕਰਾਂ, ਤੇ ਪਰ ਗੁਰੂ ਮਹਾਰਾਜ ਜੇ ਦੇਣਾ ਤਾਂ ਥੋੜ੍ਹਾ ਬਹੁਤਾ ਪੈਸਾ ਜ਼ਿੰਦਗੀ 'ਚ ਜ਼ਰੂਰ ਦੇਵੇ। ਪੈਸਾ ਜ਼ਰੂਰੀ ਹੈ ਤੇ ਹਰੇਕ ਇੱਜ਼ਤ ਵੀ ਆਪਣੀ ਤਾਂ ਹੀ ਕਰੂ ਜੇ ਆਪਣੇ ਕੋਲ ਪੈਸਾ। ਮਾਣ ਹੰਕਾਰ ਮਾਣ ਨਹੀਂ ਇਹ ਚੀਜ਼ਾਂ ਦਾ ਕਰਨਾ ਚਾਹੀਦਾ ਗਾ। ਇਹ ਵੀ ਨਹੀਂ ਜੇ ਪੈਸਾ ਤਾਂ ਤੁਸੀਂ ਹੰਕਾਰ ਪਾ ਲਓ, ਨਹੀਂ, ਇਹ ਚੀਜ਼ਾਂ ਵੀ ਨਹੀਂ ਆਪਾਂ ਨੂੰ ਚਾਹੀਦੀਆਂ ਹੈ ਨਾ। ਤੇ ਚਲੋ ਜੀ, ਮੇਰਾ ਤੁਸੀਂ ਕੋਈ ਗੱਲ ਫੀਲ ਨਾ ਕਰ ਜਿਓ, ਤੁਸੀਂ ਕੋਈ ਐਂ ਬੋਲਦੇ ਆ, ਗਲਤ ਬੋਲਦੇ ਆ, ਮੈਂ ਤਾਂ ਕੁਛ ਬੋਲਿਆ ਵੀ ਗਿਆ ਹੋਇਆ, ਪਰ ਮੈਂ ਬੋਲਦੀ ਤਾਂ ਨਹੀਂ ਹੁੰਦੀ ਲੋੜ ਤੋਂ ਵੱਧ, ਪਰ ਕਈ ਵਾਰ ਕੋਈ ਗੱਲ ਹੋ ਜਾਂਦੀ ਹੈ ਤੇ ਮੇਰੀਆਂ ਭੈਣਾਂ ਕੋਈ ਇਹ ਨਾ ਕਹਿ ਦਿਓ ਵੀ ਤੁਸੀਂ ਨਾ ਮੋਰਾਂ ਨਾਲ ਪੈਸੇ ਆਉਣ ਲੱਗ ਗਏ, ਫਿਰ ਚਲੋ ਕੰਮ ਨਾ ਕਰ। ਨਹੀਂ ਭੈਣੇ, ਕੰਮ ਕਰਨਾ ਗਾ। ਇੰਨਾ ਜ਼ਰੂਰ ਹੋ ਜਾਂਦਾ ਵੀ ਜਿਹੜਾ ਆਪਾਂ ਕੰਮ ਕਰਦੇ ਹਾਂ ਉਹਦੇ ਵਿੱਚ ਬਰਕਤ ਪੈਂਦੀ ਆ। ਕੋਈ ਵੀ ਚੀਜ਼ ਆ, ਲਕਸ਼ਮੀ ਦੇ ਪ੍ਰਤੀ ਕੋਈ ਚੀਜ਼ ਆ, ਉਹਦੇ ਵਿੱਚ ਆਪਾਂ ਨੂੰ ਵਾਧਾ ਹੁੰਦਾ ਵਾ। ਤੇ ਆਪਾਂ ਤਾਂ ਅਜਮਾਉਂਦੇ ਰਹਿੰਦੇ ਹਾਂ ਭੈਣ ਮੇਰੇ ਕੋਲ ਵੀ, ਆਪਾਂ ਤਾਂ ਨਹੀਂ ਕਦੇ ਇਹ ਕੁਛ ਕਹਾ ਵੀ ਐਂ ਕਹਿੰਦੇ ਵੀ ਲੈ ਐਂ ਪੈਸਾ ਕਿਵੇਂ ਆ, ਲੈ ਐਂ ਨਾ ਐਂ, ਇਹਦਾ ਮਤਲਬ ਨਹੀਂ ਹੁੰਦਾ ਹੈਗਾ। ਆਪਾਂ ਤਾਂ ਹਰੇਕ ਚੀਜ਼ ਮਾਤਾ ਦਾ ਵੀ ਆਪਾਂ ਨੇ ਤੁਹਾਨੂੰ ਦੇਖਿਆ ਮੇਰੇ ਸਰੂਪ ਲੱਗੇ ਹੁੰਦੇ, ਮਾਤਾ ਦਾ ਵੀ ਆਪਾਂ ਤਾਂ ਨਾਂ ਲੈਂਦੇ ਰਹਿੰਦੇ, ਮਾਂ ਲక్ష్ਮੀ ਧੰਨ ਲਿਆਈ ਚੰਗੇ ਥਾਂ ਲਵਾਈ ਬਸ, ਹੈ ਨਾ। ਜਿੰਨੀ ਆਪਾਂ ਕਮਾਈ ਮਿਹਨਤ ਕਰਦੀ ਇਹਦੇ ਵਿੱਚ ਫਲ ਪਾਈ, ਹੈ ਨਾ। ਚਲੋ ਜੀ ਠੀਕ ਆ, ਗੱਲਾਂ ਤਾਂ ਬਹੁਤ ਜਿੰਨੀਆਂ ਮਰਜ਼ੀ ਕਰ ਲਓ, ਨਹੀਂ ਮੁੱਕਦੀਆਂ ਹੁੰਦੀਆਂ, ਪਰ ਵੀਡੀਓ ਆਪਾਂ ਜ਼ਿਆਦਾ ਲੰਬੀ ਨਹੀਂ ਕਰਨੀ। ਬਹੁਤ ਧੰਨਵਾਦ। ਠੀਕ ਹੈ ਜੀ, ਦੂਜੇ ਚੈਨਲ 'ਤੇ ਵੀ ਦੇਖਿਓ ਆਪਾਂ ਕੀ ਤੁਹਾਨੂੰ ਦਿਖਾਉਣੀ ਆ।